ਮੇਰਾ ਪਿਓ ਇਕੱਲਾ ਹੀ ਸ਼ਗਨ ਪਾ ਗਿਆ ਸੀ ਇੱਥੇ ਆ ਕੇ।
ਕਿੰਨਾ ਚਿਰ ਬਾਅਦ ਫਿਰ ਵਿਆਹ ਹੋਇਆ?
ਸਮਝ 2 ਕੁ ਸਾਲ ਹੀ ਲੰਘੇ ਸੀਗੇ।
ਅੱਛਾ।
ਤੇ ਵਿਆਹ ਤਾਂ ਮੇਰਾ ਖਾ ਠਹਿਰ ਕੇ ਕਰਨਾ ਸੀ।
ਹੂੰ।
ਤੇ ਮੇਰੇ ਮਾਮੇ ਫੜੇ ਜੇ ਗਏ ਸੀ, ਕਤਲ ਕਰਤਾ ਸੀ ਉਹਨਾਂ ਨੇ।
ਹੂੰ।
ਤੇ ਮੇਰਾ ਪਿਓ ਕਹਿੰਦਾ ਵੀ ਉਹਨਾਂ ਨੂੰ 20-20 ਸਾਲ ਦੀ ਹੋ ਗਈ, ਵੀ ਖਬਰਾਂ ਕਦੋਂ ਉਹ ਆਉਣਗੇ।
ਹੂੰ।
ਤੇ 15 ਕੁ ਦਿਨ ਮੇਰੇ ਵਿਆਹ ਹੋਏ ਨੂੰ ਇਹਨੇ ਮੇਰੇ ਮਾਮਿਆਂ ਨੇ ਤਾਂ ਭਾਈ ਅੰਦਰੋਂ ਵੀਡੀਓ ਕਰਤੀ ਤੇ ਉਹਨਾਂ ਨੂੰ ਛੁੱਟ ਗਈ।
ਹੂੰ। ਅੱਛਾ।
ਹਾਂ, ਫਿਰ ਸਾਡੇ ਘਰ ਹੀ ਆਏ ਪੁੱਤ, ਕਹਿੰਦੇ ਤੂੰ ਪਹਿਲਾਂ ਹੀ ਵਿਆਹ ਕਰਵਾ ਲਿਆ ਤੇ ਸਾਨੂੰ ਉਡੀਕ ਲੈਂਦੇ।
ਠੀਕ ਆ।
ਮੈਂ ਕਿਹਾ ਮੇਰੇ ਪਿਓ ਨੇ ਨੀ ਉਡੀਕਿਆ, ਮੈਂ ਤਾਂ ਉਡੀਕ ਲੈਂਦੀ।
ਹੂੰ, ਸਹੀ ਗੱਲ ਆ।
ਹਾਂ,
ਹੂੰ। ਤੇ ਫਿਰ ਕਾਹਦੇ ਤੇ ਵਿਆਹ ਕੇ ਲਿਆਏ ਬੇਬੇ, ਜੰਨ ਕਾਹਦੇ ਤੇ ਗਈ?
ਇੱਕ ਤਾਂ ਟਰੈਲੀ ਗਈ ਸੀ, ਇੱਕ ਹਰੀ ਜਿਹੀ ਬੱਸ ਜੀ ਗਈ ਸੀ, ਅੱਜ ਮੂੰਹ ਵਾਲੀ ਅੱਗੇ ਬੱਸਾਂ ਹੁੰਦੀਆਂ ਸੀ ਨਾ, ਹਰੇ ਜਿਹੇ ਰੰਗ ਦੀ ਸੀ, ਮੇਰੇ ਯਾਦ ਹੈ।
ਅੱਛਾ। ਹੂੰ। ਹੂੰ।
ਤੇ ਇਹ ਇਸ ਰੋਟ ਤੇ ਮੀਂਹ ਪੈਂਦਾ ਰਿਹਾ।
ਹੂੰ।
ਮੀਂਹ ਪੈ ਕੇ ਦੇਖ ਲੈ ਭਿੱਜ ਗਏ ਸਾਰੇ ਜਿਹੜੇ ਟਰੈਲੀ ਵਾਲੇ ਸੀ, ਉਹ ਤਾਂ ਐਂ ਬੱਚੇ ਚੱਬ ਜੇ ਹੋ ਗਏ ਨੇ ਹੋਏ।
ਹੂੰ।
ਜਿਹੜੇ ਗੱਡੀ 'ਚ ਸੀ ਉਹ ਵਧੀਆ ਸੀਗੇ।
ਹੂੰ।
ਫਿਰ ਸਲਾਦ ਵਿੱਚ ਦੀ ਇੱਧਰ ਦੀ ਲੈ ਕੇ ਆਏ, ਮੂਹਰੇ ਸਾਡੇ ਨਾਲ ਆ ਸੀ ਤੇ ਲੰਘਿਆ ਨਹੀਂ ਸੀ ਜਾਂਦਾ, ਫਿਰ ਸਲਾਦ ਪਰੇ ਵਿੱਚ ਦੀ ਆਏ।
ਹੂੰ। ਅੱਛਾ।
ਹਾਂ, ਬਹੁਤ ਬਿਪਤਾ ਨਹੀਂ ਆਈ ਫਿਰ।
ਫਿਰ ਤੁਸੀਂ ਕਾਹਦੇ ਤੇ ਲਿਆਂਦਾ, ਤੁਹਾਨੂੰ ਕਾਹਦੇ ਤੇ ਵਿਆਹ ਕੇ?
ਉਸੇ ਗੱਡੀ ਤੇ ਜਿਹੜੀ ਬਣਾਈ ਵਿੱਚ, ਹਾਂ ਗੱਡੀ ਤੇ ਸੀ।
ਗੱਡੀ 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 ਤੇ। ਠੀਕ ਹੈ, ਠੀਕ ਹੈ। ਉਹ ਉਦੋਂ ਰਥਾਂ ਤੇ ਵੀ ਜਾਂਦੇ ਆ ਨਾ ਕਈ?
ਹਾਂ, ਰਥਾਂ ਤੇ ਉਦੋਂ ਮੇਰੇ ਵੇਲੇ ਦਰਵਾਜ਼ਾ ਹਟ ਗਿਆ ਸੀ, ਹਟ ਗਿਆ ਸੀ।
ਹਟ ਗਿਆ ਸੀ।
ਹਾਂ
ਤੇ ਫਿਰ ਇੱਥੇ ਆ ਕੇ ਜੀ ਲੱਗ ਗਿਆ?
ਜੀ, ਆਪੇ ਹੀ ਲਾਉਣਾ ਪੈਂਦਾ ਫਿਰ ਜਦ ਵਿਆਹ ਤਾਂ।
ਹੂੰ। ਨਾ ਕਿੰਨਾ ਕੁ ਚਿਰ ਐਂ ਤਾਂ ਲੱਗਦਾ, ਓਪਰਾ ਲੱਗਦਾ ਕੁੜੀਆਂ ਨੂੰ।
ਹਾਏ, ਮੈਂ ਕੀ ਦੱਸਾਂ, ਭੋਰਾ ਜੀ ਨਹੀਂ ਸੀ ਲੱਗਦਾ।
<laughs> ਹਾਂ।
ਇਹ ਤਾਂ ਘਰ ਕੱਚਾ ਸੀ ਸਾਡਾ ਬਾਹਲਾ, ਤੁਸੀਂ ਤਾਂ ਹੁਣ ਦੇਖ ਕੇ ਚਰਜੀ ਮੰਨ ਜਿਓ, ਬਾਹਲਾ ਕਸੂਰ ਖੁੱਡ ਜਿਹਾ ਸੀਗਾ।
ਹੂੰ। ਹੂੰ। ਹੂੰ।
ਤੇ ਇੱਕ ਮੈਨੂੰ ਇਹ ਘਰ ਦੇ ਨਾ ਵਧੀਆ ਲੱਗਿਆ ਕਰਨ।
ਅੱਛਾ।
ਹਾਂ ਵੀ ਹਾਏ ਹਾਏ, ਕਹੇ ਜਿਹੇ ਘਰੇ ਵਿਆਹੀ ਗਈ ਮੈਂ।
ਬਾਪੂ ਵੀ ਨੀ ਵਧੀਆ ਲੱਗਦਾ ਸੀ?
ਉਹ ਬਾਪੂ ਨਾਲ ਫਿਰ ਟਾਈਮ ਕੱਢਣਾ ਹੀ ਸੀ।
ਕੱਢਣਾ ਹੀ ਸੀ, ਸਹੀ ਗੱਲ ਆ।
ਹਾਂ, ਬਾਪੂ ਨਾਲ ਟਾਈਮ ਕੱਢਣਾ ਹੀ ਸੀ।
ਹੂੰ, ਫੇਰ?
ਹਾਂ, ਫਿਰ ਬਸ ਰਹਿਣਾ ਪੈ ਗਿਆ, ਘਰੇ ਸਰਦਾ ਨਹੀਂ ਸੀ।
ਹੂੰ। ਹਾਂ।
ਉੱਥੇ ਇਕੱਲੀ ਬੁੜੀ ਸੀ, ਉਹਦੀ ਅੱਖ 'ਚ ਵੱਜ ਜੀ ਸੀਗੀ।
ਹੂੰ।
ਤੇ ਫਿਰ ਆਪੇ ਰਹਿਣਾ ਪੈ ਗਿਆ, ਆਪੇ ਜੀਅ ਲੱਗ ਗਿਆ, ਹੌਲੀ ਹੌਲੀ ਆਪੇ ਲੱਗ ਜਾਂਦਾ।
ਹੂੰ, ਲੱਗ ਜਾਂਦਾ ਫੇਰ ਤਾਂ, ਸਹੀ ਗੱਲ ਆ।
ਹਾਂ ਹਾਂ ਹਾਂ,
ਕੇਰਾਂ ਤਾਂ ਓਪਰਾ ਲੱਗਦਾ ਬੰਦੇ ਨੂੰ।
ਉੱਪਰ ਹੀ ਲੱਗਦਾ, ਸਾਰੇ ਘਰ ਵੀ ਖਾਣ ਆਉਂਦਾ, ਆਸ ਗੁਆਂਢ ਦਾ ਕੋਈ ਆਉਂਦਾ ਉਹ ਵੀ ਐਂ ਲੱਗਦਾ ਇਹ ਕਿਉਂ ਆ ਗਿਆ, ਬੁਰੇ ਜਿਹੇ ਲੱਗਦੇ ਆ।
ਹਾਂ ਹਾਂ।
ਹੌਲੀ ਹੌਲੀ ਮੋਹ ਪੈ ਜਾਂਦਾ ਘਰ 'ਚ ਵੀ, ਪਰਿਵਾਰ 'ਚ ਵੀ।
ਪੈ ਜਾਂਦਾ, ਸਹੀ ਗੱਲ ਆ। ਫਿਰ ਕਿਵੇਂ ਜੇ ਮਾਹੌਲ ਸੀ, ਕਿੰਨੇ ਦਿਨ ਰਹੇ ਬਾਪੂ ਵਰਗੇ ਤੋਂ ਜੰਨ ਲੈ ਕੇ ਗਏ ਆ?
ਦੂਜੇ ਦਿਨ ਹੀ ਆ ਗਏ ਸੀ।
ਅੱਛਾ, ਦੂਜੇ ਦਿਨ ਹੀ ਆ ਗਏ ਸੀ।
ਹਾਂ, ਰਾਤ ਕੱਟ ਕੇ, ਹਾਂ ਦੂਜੇ ਦਿਨ ਹੀ ਆ ਗਏ ਸੀ। ਅੱਗੇ ਤਿੰਨ ਤਿੰਨ ਰਾਤਾਂ ਵੀ ਲਾਉਂਦੀ ਸੀ ਜਾਨਾ।
ਠੀਕ ਹੈ, ਠੀਕ ਹੈ। ਰਹਿੰਦੇ, ਹਾਂ।
ਹਾਂ ਹਾਂ,
ਤੇ ਕਿੱਥੇ ਰੁਕੇ ਫਿਰ ਇਹ?
ਰੁਕੇ ਥਾਈ ਹੁੰਦੀ, ਥਾਈ 'ਚ ਜੰਨ ਬਾਹਰ ਜਾਂਦੇ ਆ।
ਹੂੰ। ਅੱਛਾ, ਥਾਈ ਚ ਰੁਕੇ। ਕਿੰਨੇ ਕੁ ਜਾਣੇ ਗਏ ਹੋਣਗੇ ਬੰਦੇ?
ਹੋਣਗੇ 30 ਕੁ ਬੰਦੇ, ਅੱਗੇ ਜਾਨਾਂ ਥੋੜ੍ਹੀਆਂ ਹੀ ਜਾਂਦੀਆਂ ਸੀ।
ਹੂੰ।
ਹਾਂ,
ਹੂੰ।
ਫਿਰ ਤੁਹਾਡੇ ਨਾਲ ਉਦੋਂ ਨੈਣ ਆਈ ਸੀ?
ਹਾਂ, ਆਈ ਸੀ।
ਅੱਛਾ, ਉਹ ਕਿੰਨੇ ਦਿਨ ਰਹਿੰਦੀਆਂ ਨੈਣਾਂ ਆਉਂਦੀਆਂ ਜਿਹੜੀਆਂ?
ਨਾਲ ਹੀ ਗਈ ਮੇਰੇ ਵਿਆਹੀ ਤੋਂ ਬਾਅਦ ਨਾਲ ਦੂਜੇ ਦਿਨ।
ਅੱਛਾ, ਫਿਰ ਤੁਹਾਨੂੰ ਆ ਕੇ ਲੈ ਕੇ ਗਏ ਪੇਕੇ?
ਹਾਂ, ਨਾਲ ਹੀ ਆਇਆ ਸੀ ਮੇਰਾ ਭਾਈ।
ਅੱਛਾ, ਅਗਲੇ ਦਿਨ ਲੈ ਗਏ।
ਹਾਂ, ਨਾਲ ਹੀ ਦੋ ਤਿੰਨ ਬੰਦੇ ਆਉਂਦੇ ਅੱਗੇ, ਹੁਣ ਤਾਂ ਕੋਈ ਆਉਂਦਾ ਨਹੀਂ।
ਹੂੰ। ਹੂੰ।
ਦੋ ਤਿੰਨ ਆਏ ਸੀ, ਬਸ ਲੈ ਕੇ ਮੁੜ ਗਏ।
ਫਿਰ ਕਿੰਨੇ ਦਿਨਾਂ ਬਾਅਦ ਆਈ?
ਆਹ ਉਹਦੀ ਦੂਜੇ ਦਿਨ ਫੇਰ ਆ ਗਈ।
ਅੱਛਾ, ਫਿਰ ਬਾਪੂ ਲੈ ਕੇ ਆਇਆ?
ਬਾਪੂ ਨਾਲ ਹੀ ਵਗ ਗਿਆ ਸੀ, ਬਾਪੂ ਨਾਲ ਹੀ ਵਗ ਗਏ ਸੀ।
ਅੱਛਾ, ਬਾਪੂ ਰਾਤ ਕੱਟ ਕੇ ਆਇਆ ਸਹੁਰੀ।
ਹਾਂ, ਰਾਤ ਕੱਟੇ ਸੀ, ਹਾਂ।
ਹੂੰ। ਤੇ ਕੀ ਮਠਿਆਈ ਕੀ ਪੱਕਦੀ ਉਦੋਂ ਫਿਰ?
ਆਹੀ ਹੁੰਦੇ ਸੀ ਇਕੱਲੇ ਲੱਡੂ ਜਲੇਬੀਆਂ ਬਸ।
ਹੂੰ।
ਹੁਣ ਤਾਂ ਬੜੀ ਮਠਿਆਈਆਂ ਸੱਤ ਸੱਤ ਭੰਤੀਆਂ ਨੇ, ਇਕੱਲੇ ਲੱਡੂ ਤੇ ਬਸ ਜਲੇਬੀਆਂ ਹੀ ਹੁੰਦੀਆਂ ਸੀ, ਜਾਂ ਬਸ ਪਕੌੜੇ ਜਿਹੇ ਪਕਾ ਲੈਂਦਾ ਅਗਲਾ ਵੀ ਮਠਿਆਈ ਵਧ ਜੂ।
ਹੂੰ। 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 ਕਾਹਦੇ 'ਚ ਵਰਤਾਉਂਦੇ ਅੱਗੇ?
ਅੱਗੇ ਤਾਂ ਆਹ ਬਾਠਲੀਆਂ ਵੀ ਹੁੰਦੀਆਂ ਸੀ, ਮਿੱਟੀ ਦੀਆਂ ਘਮਿਆਰਾਂ ਦੇ ਪਾ ਲੈਂਦੇ ਜਾਂ ਥਾਲਾਂ 'ਚ ਪਾ ਲੈਂਦੇ ਸੀ।
ਹੂੰ। ਹਾਂ। ਹੂੰ।
ਅਤੇ ਜੇ ਬਾਹਲੀ ਜੰਨ ਹੁੰਦੀ ਸੀ ਅਤੇ ਉਹਨਾਂ ਨੂੰ ਪਰਾਤ ਦੇ ਵਿੱਚ ਕਈ ਜਣਿਆਂ ਨੂੰ ਰੋਟੀ ਵਰਤਾ ਦਿੰਦੇ ਸੀ ਅਤੇ ਕਈ ਜਣੇ ਖਾਣ ਬਹਿ ਜਾਂਦੇ ਸੀਗੇ।
ਹੂੰ।
ਹਾਂ।
ਹੂੰ। ਤੇ ਰੋਟੀ 'ਚ ਕੀ ਕੀ ਬਣਾਉਂਦੇ ਫਿਰ?
ਆਹੀ ਹੁੰਦੀ ਸੀ ਬਸ ਇੱਕ ਦਾਲ ਰੋਟੀ ਕੋਈ।
ਅੱਛਾ, ਇੱਕ ਦਾਲ ਬਣਦੀ।
ਹਾਂ ਹਾਂ, ਇੱਕ ਦਾਲ ਬਣਦੀ ਸੀ, ਹਾਂ।
ਕੀ ਦਿੱਤਾ ਸੀ ਫਿਰ ਬਾਪੂ ਨੂੰ?
ਕੈਂਠਾ ਪਾਇਆ ਸੀ।
ਕਾਂਠਾ ਪਾਇਆ ਸੀ। ਅੱਗੇ ਜਿਵੇਂ ਰੇੜੂਆ ਰੂੜੂਆ ਦਿੰਦੇ।
ਰੇੜੂਏ ਰੂੜੇ ਮੇਰੇ ਵੇਲੇ ਤਾਂ ਹੈ ਨਹੀਂ ਸੀ।
ਅੱਛਾ।
ਕੈਂਠਾ ਪਾਤਾ ਸੀ ਮੇਰੇ ਪਿਓ ਨੇ।
ਸਾਈਕਲ ਪਿੱਛੇ ਵੀ ਅੱਗੇ ਕਹਿੰਦੇ ਲੜ ਪੈਂਦੇ,
ਹਾਂ, ਸਾਈਕਲ ਵੀ ਅੱਗੇ ਦਿੰਦੇ ਸੀ। ਆਹ ਸਾਡੇ ਨਾਰੂ ਦਾ ਵਿਆਹ ਸੀ ਗੁਆਂਢ, ਇਹਨੂੰ ਸਾਈਕਲ ਵੀ ਦਿੱਤਾ ਸੀ, ਰੇੜੂਆ ਵੀ ਦਿੱਤਾ ਸੀ।
ਪ੍ਰਾਹੁਣੇ ਰੁੱਸ ਜਾਂਦੇ। ਹੂੰ। ਹੂੰ। ਅੱਗੇ ਕਹਿੰਦੇ ਪ੍ਰਾਹੁਣੇ ਰੁੱਸ ਜਾਂਦੇ ਵੀ ਸਾਨੂੰ ਸਾਈਕਲ ਨਹੀਂ ਦਿੱਤਾ, ਘੜੀ ਨਹੀਂ ਦਿੱਤੀ।
ਅੱਗੇ ਰਿਵਾਜ ਹੀ ਐਂ ਸੀ, ਕਿਉਂ ਅੱਗੇ ਚੀਜ਼ਾਂ ਹੁੰਦੀਆਂ ਨਹੀਂ ਸੀ ਆਮ, ਅਤੇ ਕੋਈ ਘਰ ਦਿੰਦਾ ਸੀ।
ਹੂੰ। ਹੂੰ। ਹੂੰ।
ਕੋਈ ਕੈਂਠਾ ਪਾ ਦਿੰਦਾ, ਕੋਈ ਕੜਾ ਪਾ ਦਿੰਦਾ, ਕੋਈ ਸਾਈਕਲ 'ਤੇ ਬਸ ਰੇੜੂਆ ਦਿੰਦਾ ਸੀ, ਉਹ ਵੀ ਚੁਗਵੇਂ ਘਰਾਂ।
ਹੂੰ। ਤੇ ਬੇਬੇ, ਜਿਵੇਂ ਪਹਿਲਾਂ ਨਰਮਾ ਨੁਰਮਾ ਆਪਣੇ ਬੰਨੀ ਤਾਂ ਬਾਹਲਾ ਹੁੰਦਾ ਸੀ, ਫਿਰ ਤੁਸੀਂ ਪਹਿਲਾਂ ਪੇਕੀ ਵੀ ਚੁਗਣ ਜਾਂਦੀਆਂ ਹੋਵੋਗੀਆਂ?
ਵਾਧੂ ਹੁੰਦਾ ਸੀ, ਹਾਂ। ਹਾਂ, ਉੱਥੇ ਪਕਾਹਾਂ ਹੁੰਦੀਆਂ ਸੀ, ਇੱਧਰ ਨਰਮੇ ਹੁੰਦੇ ਸੀ।
ਹੂੰ।
ਪਕਾਹਾਂ ਉੱਥੇ ਵਾਧੂ ਚੁਗਦੀਆਂ, ਫਿਰ ਇੱਥੇ ਆ ਕੇ ਵੀ ਨਰਮਾ ਬਹੁਤ ਚੁਗਿਆ।
ਅੱਛਾ। ਹੂੰ।
ਹਨੇਰੇ ਉੱਠਣਾ, ਉੱਠ ਕੇ ਕੰਮ ਧੰਦਾ ਸਾਂਭਣਾ, ਬਸ ਪਸ਼ੂ ਸਾਂਭਣੇ, ਫੇਰ ਰੋਟੀ ਪਕਾ ਕੇ ਮੈਂ ਮਗਰੋਂ ਜਾਂਦੀ ਆ, ਪਹਿਲਾਂ ਵਗ ਜਾਂਦੇ ਸੀ, ਫਿਰ ਮੈਂ ਰੋਟੀ ਲੈ ਕੇ ਵਗ ਜਾਂਦੀ ਹੈ।
ਹੂੰ। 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 ਇੱਥੇ ਆ ਕੇ ਤੁਰ ਕੇ ਜਾਂਦੀਆਂ ਰੋਟੀ ਲੈ ਕੇ?
ਹਾਂ। ਹਾਂ, ਤੁਰ ਕੇ ਹੁਣ।
ਦੂਰ ਹੁੰਦਾ ਸੀ ਖੇਤ ਆਪਣਾ?
ਭਾਵੇਂ ਨੇੜੇ ਹੁੰਦਾ ਸੀ, ਭਾਵੇਂ ਦੂਰ ਹੁੰਦਾ ਸੀ, ਤੁਰ ਕੇ ਜਾਂਦੇ ਸੀ।
ਹੂੰ।
ਅਤੇ ਪਾਣੀ ਵੀ ਤੌੜੇ ਘਰੋਂ ਜਾਂਦੇ ਸੀ, ਕਿ ਥਾਂ ਥਾਂ ਮੋਟਰ ਹੈ ਹੀ ਨਹੀਂ ਸੀ ਮੋਟਰਾਂ।
ਹੂੰ। ਫਿਰ ਬੁੜੀਆਂ ਹੀ ਲੈ ਕੇ ਜਾਂਦੀਆਂ ਪਾਣੀ ਵੀ?
ਹਾਂ ਹਾਂ ਹਾਂ, ਪਾਣੀ।
ਫਿਰ ਪਾਣੀ ਦਾ ਗੇੜਾ ਅੱਡ ਲਾਉਂਦੀਆਂ, ਰੋਟੀ ਦਾ ਅੱਡ।
ਮੈਂ ਕਿਹਾ ਮੈਂ ਤਾਂ ਦੱਸੇ, ਮੈਂ ਇੱਕ ਬਾਪੂ ਤੁਹਾਡਾ ਕਣਕ ਕੱਢੇ ਅਤੇ ਮੈਂ ਦੇਖੀ, ਮੈਂ ਕਿਹਾ ਚਰਨਜੀਤ ਆਪਾਂ ਰੋਟੀ ਵੀ ਦੇਖ ਲਾ ਅੱਜ ਵੱਢਦੇ ਆ ਕਣਕ ਕੱਢਦੇ ਆ, ਵੀ ਆਪਾਂ ਵਾਹਵਾ ਲੈ ਕੇ ਜਾਵਾਂਗੇ, ਚੰਗਾ।
ਹੂੰ। ਹੂੰ।
ਉਹਨੇ ਭਾਈ ਰੋਟੀਆਂ ਟੋਕਰਾ ਚੱਕ ਲਿਆ, ਮੈਂ ਤੌੜਾ ਚੱਕ ਲਿਆ ਅਤੇ ਧਰ ਕੇ ਆ ਗਈਆਂ ਫਿਰ।
ਹੂੰ। ਹੂੰ।
ਹਾਂ, ਤੌੜੇ ਲੈ ਕੇ ਘਰੋਂ ਜਾਂਦੇ ਆ।
ਤੇ ਜੇ ਜਿਵੇਂ ਕਿਸੇ ਦਾ ਨੇੜੇ ਨੇੜੇ ਖੇਤ ਹੁੰਦਾ, ਫਿਰ ਇਕੱਠੀਆਂ ਹੋ ਕੇ ਵਗ ਜਾਂਦੀਆਂ?
ਨਾ ਨਾ, ਆਪੋ ਆਪਣੇ ਤੁਰੀਆਂ ਜਾਂਦੀਆਂ।
ਅੱਛਾ।